ਆ ਜਿਹੜਾ ਉੱਠਦਾ ਬਾਰਡਰ ਵਾਲਿਆਂ, ਬਾਰਡਰ ਵਾਲਿਆਂ, ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਨਹੀਂ ਕੋਈ। It's not a 9 to 5 job, Mister Sunny Deol. Sunny Deol ਸਾਹਿਬ, ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ, 24 ਘੰਟੇ ਡਿਊਟੀ ਹੈ। ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜੇ, ਕੋਈ ਪਤਾ ਨਹੀਂ ਕਦੋਂ ਕਿਸੇ ਨੂੰ 1 ਵਜੇ, 2 ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜੇ, ਉੱਥੇ ਫੋਨ ਕਰਨਾ ਪੈ ਜੇ। ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ। ਕੋਈ ਦੇਖ ਤਾਂ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ। ਤੁਹਾਡਾ ਉਹ ਚੱਕ ਕੇ ਭੇਜਤਾ, ਕਦੇ ਆਇਆ? ਚਲੋ ਇੱਥੇ ਛੱਡੋ, ਪਾਰਲੀਮੈਂਟ 'ਚ ਨਹੀਂ ਗਿਆ ਯਾਰ। ਮੈਂ ਵੀ ਰਿਹਾ 14 ਤੋਂ 22 ਤੱਕ, 19 ਚ ਭੇਜਿਆ ਤੁਸੀਂ ਉਹਨੂੰ, 3 ਸਾਲ 'ਚ ਮੈਂ ਨਹੀਂ ਦੇਖਿਆ। 2.5 ਕਿਲੋ ਦਾ ਹਾਥ ਇੱਕ ਵਾਰੀ ਦਿਖਾਤਾ, ਮੁੜ ਕੇ ਤੁਸੀਂ 1 ਕਿਲੋ ਦੇ ਵੀ ਨਹੀਂ ਰਹੇ। ਸ਼ੂਟਿੰਗ ਕਰਨ, ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ, ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ, ਕਮਾਲ ਹੈ, ਆਪਦੇ ਹਲਕੇ ਚ ਆ ਜਾ। ਤਰਸਾ ਤੇ ਲੋਕ, ਤਰਸਾ ਤੇ ਹੱਥੀਂ ਬਣਾਏ ਹੋਏ ਮੁੱਖ ਮੰਤਰੀ ਨਾਲ ਹੱਥ ਨਹੀਂ ਮਿਲਾ ਸਕਦੇ, ਪਰਾਂ ਹੋ ਜਾਓ ਜੀ। ਲੈ ਦੱਸੋ, ਠੀਕ ਹੈ, ਸਿਕਿਉਰਿਟੀ ਦਾ ਪ੍ਰੋਟੋਕਾਲ ਹੈ, ਕੋਈ ਗੱਲ ਨਹੀਂ, ਪਰ ਇਹਦਾ ਮਤਲਬ ਇਹ ਥੋੜੀ ਹੈ ਯਾਰ ਕਿ ਤੁਸੀਂ ਲੋਕਾਂ ਨੂੰ ਹੀ ਮਿਲਣ ਨਹੀਂ ਦਿਓਗੇ। ਆ ਤੁਹਾਡਾ ਐਮਪੀ ਆ ਜਿਹੜਾ ਉੱਠਦਾ ਬਾਰਡਰ ਵਾਲਿਆਂ, ਬਾਰਡਰ ਵਾਲਿਆਂ, ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਨਹੀਂ ਕੋਈ। It's not a 9 to 5 job, Mister Sunny Deol. Sunny Deol ਸਾਹਿਬ, ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ, 24 ਘੰਟੇ ਡਿਊਟੀ ਹੈ। ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜੇ, ਕੋਈ ਪਤਾ ਨਹੀਂ ਕਦੋਂ ਕਿਸੇ ਨੂੰ 1 ਵਜੇ, 2 ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜੇ, ਉੱਥੇ ਫੋਨ ਕਰਨਾ ਪੈ ਜੇ। ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ। ਗੱਲ ਨਹੀਂ, ਬਾਤ ਨਹੀਂ, ਆ ਕੇ ਵੋਟ ਤੁਸੀਂ ਵੀ। ਮੈਂ ਹੁਣ ਕੀ ਕਵਾਂ ਯਾਰ, ਮੈਂ ਨਹੀਂ ਬੋਲਦਾ ਯਾਰ, ਤੁਹਾਡਾ ਹੁੰਦਾ ਨਹੀਂ ਵੀ ਮੈਂ ਤੁਹਾਡੇ ਨਾਲ ਰੁੱਸਿਆ ਹੋਇਆ, ਉਹ ਗੱਲ ਹੈ ਯਾਰ। ਮੈਂ ਕੋਈ ਦੇਖ ਤਾਂ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ। ਤੁਹਾਡਾ ਉਹ ਚੱਕ ਕੇ ਭੇਜਤਾ, ਕਦੇ ਆਇਆ? ਚਲੋ ਇੱਥੇ ਛੱਡੋ, ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ। ਮੈਂ ਵੀ ਰਿਹਾ 14 ਤੋਂ 22 ਤੱਕ, 19 ਚ ਭੇਜਿਆ ਤੁਸੀਂ ਉਹਨੂੰ, 3 ਸਾਲ 'ਚ ਮੈਂ ਨਹੀਂ ਦੇਖਿਆ ਕਦੇ ਉਹ। ਫਿਰ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ? ਤੁਸੀਂ ਐਮਪੀ ਨੂੰ ਦੱਸੋ, ਐਮਪੀ ਜਿਹੜਾ ਹੁੰਦਾ ਲੋਕਾਂ 'ਚ ਤੇ ਸਰਕਾਰ 'ਚ ਬ੍ਰਿਜ ਹੁੰਦਾ ਐਮਪੀ। ਮੈਂ ਸੰਗਰੂਰ ਦੇ ਵਪਾਰੀਆਂ ਨੇ, ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਹਾ, ਕਦੇ ਕਿਸੇ ਮਿਨਿਸਟਰ ਕੋਲੇ, ਕਦੇ ਕਿਸੇ ਮਿਨਿਸਟਰ ਕੋਲੇ। ਐਮਪੀ ਦਾ ਐਮਪੀ ਦਾ ਹੱਕ ਬਣਦਾ। ਤੁਸੀਂ ਇੱਥੇ 2.5 ਕਿਲੋ ਦਾ ਹਾਥ ਇੱਕ ਵਾਰੀ ਦਿਖਾਤਾ, ਮੁੜ ਕੇ ਤੁਸੀਂ 1 ਕਿਲੋ ਦੇ ਵੀ ਨਹੀਂ ਰਹੇ।
ਹੱਦ ਹੈ। ਸ਼ੂਟਿੰਗ ਕਰਨ, ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ, ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ, ਕਮਾਲ ਹੈ, ਆਪਦੇ ਹਲਕੇ 'ਚ ਆ ਜਾ ਯਾਰ। ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ, ਰੱਬ ਮੰਨ ਕੇ ਕਿ ਇਸ ਬੰਦੇ ਦੇ ਹੱਥ 'ਚ ਸਾਡੀ ਕਿਸਮਤ ਹੈ। ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING ਡੇ ਹੈ, ਉਹਦੇ ਸੁੱਚ ਦੱਬਣੀ ਹੈ। ਨਾ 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 ਨਾ, ਤੁਹਾਡੇ ਵੋਟਰ ਕਾਰਡਾਂ ਤੇ ਭਗਤ ਸਿੰਘ ਦੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ, ਲਾਲਾ ਲਾਜਪਤ ਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ ਵੋਟਰ ਕਾਰਡ। ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ, ਚੱਕ ਕੇ ਕਿਸੇ ਨੂੰ ਵੀ ਪਾ ਦਿੰਦੇ ਆ ਯਾਰ ਆਪਾਂ। ਉਹ ਵੀ ਉਹ ਪਾਰਟੀਆਂ ਕੀ ਸਮਝਦੀਆਂ ਨੇ, ਗੁਰਦਾਸਪੁਰ ਵਾਲੇ ਐ, ਫੇਮਸ ਬੰਦੇ ਕੋ ਡਾਲ ਦੇਤੇ ਹੈ। ਹੁਣ ਕਿਸੇ ਹੋਰ ਨੂੰ ਲਿਆਉਣਗੇ ਇੱਥੇ, ਉਹਨਾਂ ਨੂੰ ਪਾ ਦਿਓ, ਫਿਰ ਭਾਲਦੇ ਰਹੋ ਵੀ ਕਿੱਥੇ ਹੈ। ਬੰਦੇ ਆਪਦੇ ਚੋਂ ਜਿਤਾਓ, ਬੰਦੇ ਆਪਦੇ ਚੋਂ ਖੜੇ ਕਰੋ, ਆਪਦੇ ਚੋਂ ਨਿਕਲੋ, ਆਪ ਨਿਕਲੋ, ਆਪ ਫੁੱਟੋ। ਆਂਡੇ ਦੀ ਕਿਸਮਤ ਚ ਆਂਡਾ ਜਿਹੜਾ ਨਾ, ਜਿਹੜਾ ਵੀ ਆਂਡਾ ਹੈ, ਮੁਰਗੀ ਦਾ ਭਾਵੇਂ, ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ। ਆਂਡੇ ਨੇ, ਆ ਗੱਲ ਨੋਟ ਕਰ ਲਿਓ ਕਿ ਭਗਵੰਤ ਮਾਨ ਕਹਿ ਕੇ ਗਿਆ ਸੀ, ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ।